ਤਾਜ਼ੀ ਖਬਰ,
ਪੈਰ ਜੇ ਨਾ ਬੰਦ ਗਏ।
ਗਾਂ ਸਾਡੀ ਸੂ ਪਈ। ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਅੰਦਰ ਬੈਠੇ ਸੀਗੇ। ਪ੍ਰਭ ਨੇ ਰੌਲਾ ਪਾਇਆ ਤਾਂ ਪਤਾ ਲੱਗਾ, ਜੇ ਨਾ ਰੌਲਾ ਪਾਉਂਦੀ ਤੁਹਾਨੂੰ ਪਤਾ ਨਹੀਂ ਲੱਗਣਾ ਸੀ। ਪ੍ਰਭ ਨੇ ਉੱਚੀ ਉੱਚੀ ਕਰਕੇ ਬਾਜਾਂ ਮਾਰੀਆਂ, ਫਿਰ ਅਸੀਂ ਭੱਜ ਕੇ ਆਏ। ਅਸੀਂ ਫਿਰ ਉਹ ਵਾਲਾ ਬਾਰ ਖੋਲ੍ਹਿਆ। ਇਹ ਜਿਵੇਂ ਖਬਰਾਂ ਵਾਲੇ ਦਿੰਦੇ ਹੁੰਦੇ ਖਬਰ, ਉਵੇਂ ਦਿੱਤੀ ਜਾਊਗੀ, ਕਿਉਂਕਿ ਇਹ ਤਾਜ਼ਾ ਖਬਰ ਆ। ਬਸ ਮੀਂਹ ਦੇ ਮੌਸਮ 'ਚ ਸੂ ਪਈ, ਵਧੀਆ ਵਧੀਆ ਗੱਲ ਤਾਂ ਦਿਨੇ ਦਿਨੇ ਸੂ ਪਈ, ਵੱਡੀ ਗੱਲ ਆ। ਰਾਤ ਨੂੰ ਹੋ ਜਾਣਾ ਸੀ ਔਖਾ, ਜੇ ਰਾਤ ਨੂੰ ਮੀਂਹ ਸੂ, ਇੱਧਰੋਂ ਮੀਂਹ ਆ ਜਾਂਦਾ, ਉੱਧਰੋਂ ਇਹ ਸੂਣ ਲੱਗ ਜਾਂਦੀ, ਕਿਉਂਕਿ ਅੱਜ ਗੜੇ ਵੀ ਪਏ ਆ, ਹਨੇਰੀ ਵੀ ਚੱਲੀ ਆ। ਆਹ ਧੁੱਪ ਵੇਖ ਕੇ ਕੋਈ ਕਹਿ ਸਕਦਾ ਵਾ ਵੀ ਪੂਰੀ ਫੁੱਲ ਹਨੇਰੀ ਚੱਲੀ। ਜਿਹੜੀ ਤੁਸੀਂ ਪਹਿਲਾਂ ਵੀਡੀਓ ਵੇਖੀ ਹੈ, ਕਿੰਨੀ ਹਨੇਰੀ ਸੀ, ਕਿੰਨੇ ਗੜੇ ਪੈ ਰਹੇ ਸੀ, ਤੇ ਹੁਣ ਤੁਸੀਂ ਐਂ ਵੇਖ ਲਓ।
ਇਹਦਾ ਮੂੰਹ ਜਿਹਾ ਸਾਫ਼ ਕਰਨਾ ਜਿਹੜੀ ਇਹਦੇ ਉਹ ਮੂੰਹ ਜਿਹੇ ਚ ਕੁਛ ਹੈਗਾ ਆਵੇ ਸਾਫ਼ ਕਰਨਾ।
ਹੁਣ ਸਾਰੀ ਸਾਫ਼ ਕਰ ਦੇਣੀ ਆ, ਸਾਰੀ ਇਹ ਖਣੀ ਸਾਰਾ। ਹਜੇ ਤੱਕ ਇਹ ਅਸੀਂ ਨਹੀਂ ਪਤਾ ਕਰ ਸਕੇ ਆ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਊਗੀ ਕਿ ਹੈਗਾ ਕਿ ਹੈਗੀ ਆ। ਮੈਨੂੰ ਇਹ ਹੈਗਾ ਹੀ ਲੱਗਦਾ ਵਾ, ਹੈਗੀ ਵਾਲੀ ਕੋਈ ਗੱਲ ਨਹੀਂ, ਕਿਉਂਕਿ ਜਿਹੜੇ ਹੈਗੇ ਹੁੰਦੇ ਆ ਉਹੀ ਇੰਨੇ ਮੋਟੇ ਡਾਢੇ ਹੁੰਦੇ ਆ,
ਐਕਟਿਵ ਵੀ ਇਹੀ ਵੱਧ ਆ ਕਿਉਂ?
ਤੇ ਬੱਚੀਆਂ ਇੰਨੀਆਂ ਨਹੀਂ ਹੁੰਦੀਆਂ, ਮਾੜੂ ਜਿਹੀਆਂ ਹੀ ਹੁੰਦੀਆਂ।
ਇਹਨੇ ਤਾਂ ਹੀ ਨਾ
ਮੈਨੂੰ ਤਾਂ ਐਂ ਸੀਗਾ ਵੀ ਉਹ ਦੁੱਧ ਲਈ ਖੜੀ ਆ, ਜਾ ਕੇ ਵੇਖ ਲਓ। ਜਦੋਂ ਮੈਂ ਪੱਠੇ ਪਾ ਕੇ ਗਿਆ,
ਹਾਂ, ਇਹਨੂੰ ਦੱਸਿਆ ਤਾਂ ਹੈ।
ਦੱਸਿਆ ਮੈਂ ਸਾਰਿਆਂ ਨੂੰ ਦੱਸਿਆ, ਇਹਨਾਂ ਨੂੰ ਸੁੱਤੇ ਪਏ ਸੀ ਜੀ, ਇਹ ਉੱਠੇ ਹੀ ਨਹੀਂ। ਮੈਂ ਕਿਹਾ ਦੁੱਧ ਲਾਇਆ ਹੋਇਆ ਬਾਈ ਗਾਂ ਦਾ, ਇੱਕ ਵਾਰੀ ਜਾ ਕੇ ਦੇਖ ਲਓ।
ਸਵੇਰੇ ਧਿਆਨ ਨੀ ਮੰਮੀ ਦਾ। ਆਪਾਂ ਵੈਸੇ ਇਹ ਗੱਲ ਵਧੀਆ ਵੀ ਰਹਿ ਗਈ, ਆਪਾਂ ਵੇਖੀ ਨੀ ਅੱਗੇ ਤਾਂ ਆਪਾਂ ਕਿੰਨੀਆਂ ਦਿਨ ਕਿੰਨੇ ਦਿਨ ਵੇਖਦੇ ਰਹਿੰਦੇ ਆ।
ਮੈਂ ਮੈਂ ਪੱਠੇ ਪਾ ਕੇ ਗਿਆ ਜਦੋਂ, ਮੇਰੀ ਵਿੱਚ ਖਬਰ ਨਾ ਰਹਿ ਜਾਏ ਅਧੂਰੀ।
ਓਕੇ।
ਤੇ ਉਦੋਂ ਮੈਂ ਜਦੋਂ ਮੈਂ ਪੱਠੇ ਪਾ ਕੇ ਗਿਆ, ਉਦੋਂ ਮੈਂ ਪੱਠੇ ਪਾਏ ਵੀ ਸੱਚ, ਮੇਰੇ ਪੱਠੇ ਮੈਂ ਪਾਏ ਨਹੀਂ ਗਏ, ਬੰਨਣ ਆਏ ਪਸ਼ੂ।
ਬੰਨਣ ਆਏ।
ਉਦੋਂ ਮੈਂ ਜਾ ਕੇ ਰੌਲਾ ਪਾਤਾ ਸੀਗਾ ਵੀ ਜਾ ਕੇ ਵੇਖ ਲਓ ਬਾਈ, ਦੁੱਧ ਲਾਈ ਖੜੀ ਆ। ਸੂਣ ਦਾ ਮੈਨੂੰ ਕੋਈ ਪਤਾ ਨਹੀਂ ਸੀ ਵੀ ਅੱਜ ਹੀ ਸੂ ਪਊਗੀ। ਚਿੱਟਾ ਨਹੀਂ ਗਾ, ਖੱਟੇ ਜਿਹੇ ਰੰਗ ਦੇ ਵਾਲ ਪਹਿਲੀ ਵਾਰੀ ਵੇਖੇ, ਚਿੱਟੇ ਹੁੰਦੇ ਆਮ ਤੇ ਵੀਡੀਓ 'ਚ ਵਿੱਚ ਐਂ ਲੱਗਦੇ ਆ।
ਹੌਲੀ ਹੌਲੀ ਸਾਫ਼ ਹੋਊਗਾ। ਨਹੀਂ, ਇਹਦੇ ਆਵੇ ਵੇਖੋ ਸਕ੍ਰੀਸ਼ਨ ਜਿਹੀਆਂ ਵੀ ਪੀਲੀਆਂ ਜਿਹੀਆਂ ਮੂੰਹ ਚ ਨਿਕਲੀਆਂ ਨੇ, ਮੂੰਹ ਆਵੇ ਆ ਨੱਕ ਜੇ ਚ।
ਹਜੇ ਪੀਲਾ ਇਹ ਬਣ ਜਿਆ, ਅੱਗੇ ਤਾਂ ਚਿੱਟਾ ਚਟੋਰ ਹੁੰਦਾ, ਕੱਲ੍ਹ ਨੂੰ ਚਿੱਟਾ ਹੋ ਜਾਣਾ ਇਹਨੇ।
ਆ ਵੇਖੋ, ਨੱਕ ਚ ਵੀ ਰੇਸ਼ਾ ਜਿਹਾ ਨਿਕਲੀ ਜਾਂਦਾ ਹਲੇ।
ਹਜੇ ਤਾਂ ਨਿਕਲੂਗਾ ਨਾ, ਗਿੱਲਾ ਕਰ ਦੇਣਾ। ਸਿਆਲਾਂ 'ਚ ਤਾਂ ਕੰਬੀ ਜਾਂਦੇ ਹੁੰਦੇ ਆ।
ਵੈਸੇ ਵਧੀਆ ਮੌਸਮ ਆ ਹੁਣ।
ਵਧੀਆ ਮੌਸਮ 'ਚ ਸੂ ਪਈ। ਚਲੋ ਉੱਠਣ ਦੀ ਤਿਆਰੀਆਂ, ਹੁਣ ਇਹ ਉੱਠ ਕੇ ਇਧਰ ਨੂੰ ਖਿਸਕੂ। ਹਜੇ ਵੇਖ ਰਿਹਾ ਵੀ ਇਹ ਕਿਹੜੀ ਦੁਨੀਆ 'ਚ ਆ ਗਿਆ, ਹਨੇਰ ਘੁੱਪ ਚੋਂ ਨਿਕਲ ਕੇ ਆਇਆ ਵਿਚਾਰਾ।
ਆਹ ਵੇਖੋ, ਨੱਕ ਚੋਂ ਕਿਵੇਂ ਰੇਸ਼ਾ ਜਿਹਾ ਨਿਕਲਦਾ ਪਿਆ।
ਹਜੇ ਤਾਂ ਹਨੇਰੇ ਚੋਂ ਆਇਆ ਭਾਈ, ਉੱਠੂਗਾ ਹੁਣ, ਉੱਠੂਗਾ।
ਹੂੰ, ਅੱਗੇ ਤਾਂ ਨਹੀਂ ਆਏ ਹੁੰਦਾ।
ਜਿਹੜੇ ਹਿਸਾਬ ਨਾਲ ਇਹਦੇ ਅੱਗੇ ਆਏ ਨਾਲ ਹੀ ਖੁਰਾਂ ਦੇ ਨਾਲ ਮੂੰਹ ਨਾਲ ਹੁੰਦਾ, ਇਹਦੀਆਂ ਲੱਤਾਂ ਤੇ ਪੂਛ ਪਹਿਲਾਂ ਬਾਹਰ ਆਇਆ ਤੇ ਇਹ ਐਂ ਪੁੱਠਾ ਹੋਇਆ ਹੋਇਆ ਸੀ ਮਾੜਾ ਜਿਹਾ।
ਸਿਰ ਮੂਹਰਲੇ ਪਾਸੇ ਆਇਆ ਹੁੰਦਾ। ਹਾਂਜੀ। ਪੁੱਠਾ ਸੀਗਾ, ਹਾਂ, ਬੇਬੀ ਵਾਂਗੂ।
ਜੇ ਕਿਤੇ ਡਾਕਟਰ ਸੱਦਣਾ ਪੈਂਦਾ ਫਿਰ ਔਖਾ ਹੋ ਜਾਣਾ ਸੀ।
ਹੂੰ।
ਪਤਾ ਨਹੀਂ ਰੱਬ ਨੇ ਰੱਖ ਲਿਆ, ਉਵੇਂ ਐਂ ਆਪਦੇ ਨਾ ਮੁੜਿਆ ਹੋਇਆ ਸੀ, ਉਹ ਚੋਂ ਨਿਕਲਿਆ ਹੋਇਆ ਸੀ ਇੱਕ ਹਿਸਾਬ ਦਾ, ਬੱਚੇਦਾਨੀ ਚ ਲਲ ਗਏ।
ਨਹੀਂ, ਬੱਚੇ ਦਾ ਮਤਲਬ ਕਿ ਇਹਦਾ ਸਿਰ ਏਦਾਂ ਕਦੇ ਨਹੀਂ ਹੁੰਦਾ ਕਿਸੇ ਪਸ਼ੂ ਦਾ, ਕਿਸੇ ਪਸ਼ੂ ਦਾ ਮੂੰਹ ਮੂਹਰਲੇ ਪਾਸੇ ਹੀ ਆਉਂਦਾ ਵਾ।
ਹਾਂ, ਮੂਹਰਲੇ ਪਾਸੇ ਹੁੰਦਾ, ਐਂ ਕਰਕੇ ਤਹਿ ਮਾਰੀ ਹੁੰਦੀ ਇਹਨਾਂ ਦੀ।
ਤੈ ਮਾਰੀ ਹੁੰਦੀ ਆ, ਹਾਂ, ਪੈਰਾਂ ਦੇ ਨਾਲ ਹੀ ਉਹਦਾ ਮੂੰਹ ਪਹਿਲਾਂ ਆ ਜਾਂਦਾ ਹੁੰਦਾ ਵਾ।
ਹਾਂ, ਲੈ ਜੇ ਹੁਣ ਕਹੇ ਬੰਦਾ ਕੋਈ ਐਂ ਤਹਿ ਮਾਰ ਕੇ ਇਹਦੇ ਢਿੱਡ 'ਚ ਰੱਖ ਦੇ, ਚਾਹੇ ਆਪਰੇਸ਼ਨ ਕਰਕੇ ਰੱਖ ਦੇ, ਬੰਦਾ ਰੱਖ ਕੇ ਦਿਖਾ ਦੇਵੇ।
ਇਹ ਤਾਂ ਗੱਲ ਗਲਤ। ਹੂੰ, ਸਹੀ ਗੱਲ ਆ ਇਹ ਤਾਂ।
ਵੇਖ ਲਾ, ਆਹ ਢਿੱਡ 'ਚ ਜੇ ਰੱਖਣਾ ਹੋਵੇ ਆਪਰੇਸ਼ਨ ਕਰਕੇ ਵੀ ਡਾਕਟਰ ਜਿਹੜੇ ਮਰਜ਼ੀ ਸੱਦ ਲਓ, ਵੱਡੇ ਤੋਂ ਵੱਡਾ ਡਾਕਟਰ ਹੋਵੇ ਜਿਹੜਾ, ਉਹਨੂੰ ਕਹੇ ਲੈ ਇਹਦੇ ਢਿੱਡ 'ਚ ਰੱਖ ਦੇ।
ਗੁਰਮਿੰਦਰ, ਇੱਕ ਹੈ ਇਹ ਆ ਵੇਲਾ, ਜੇ ਬੱਚੀ ਹੁੰਦੀ ਤਾਂ ਵਿਚਾਰੀ ਨੇ ਮਰ ਜਾਣਾ ਸੀ ਇੰਨੀ ਔਖੀ ਹੁੰਦੀ।
ਵੇਖ ਲਓ। ਹਾਂ,
ਤੇ ਇਹ ਵੇਲਾ ਹੁੰਦੜ ਖੇਲ ਜਿਹਾ।
ਬਸ ਇਹ ਉੱਠਣ ਲੱਗਾ ਵਾ, ਤਿਆਰੀ ਆ। ਇਹ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਕਈ ਮਿੰਟ ਇਸੇ ਦੀ ਲੰਘ ਗਏ ਤੇ ਮੀਂਹ ਕਾਫੀ ਪੈ ਗਿਆ ਤੇ ਪਾਣੀ ਪਰ ਸੋਕ ਲਿਆ ਰਾਤੀ ਨੇ।
ਹਾਂਜੀ।
ਮੰਮੀ ਉੱਥੇ ਪੁੱਛੀ ਜਾਂਦੀ ਖੜੀ।
ਆਏ ਕਰਦੇ, ਮੈਂ ਬਾਲਟੀ 'ਚ ਪਾ ਲਗੇ ਪਹਿਲਾਂ, ਫਿਰ ਦੂਜੇ 'ਚ ਪਾ ਲਾਂਗੇ ਲਾਲ ਜਿਹਾ ਤਾਂ ਦੂਜਾ।
ਮੈਂ ਤਾਂ ਕਹਿੰਦਾ ਚਾਹ ਬਣਾਓ ਪਹਿਲਾਂ ਯਾਰ, ਚਾਹ ਪੀਂਦੇ ਆ, ਫਿਰ ਵੇਹਨੇ ਕੀ ਕਰਨਾ।
ਚਾਹ ਤਾਂ ਬਣਾ ਲਈ। ਕਾੜਾ ਪਾ ਦਿੰਨੇ ਕੋਈ ਨਾ, ਗੜੇਵੇਂ ਹੈਗੇ ਸੀ, ਪਾਤੇ।
ਚਲੋ ਬਈ ਚੱਲ ਗਏ ਇਹ ਤੁਹਾਡੇ ਨਾਲ।
ਹਾਂਜੀ, ਪਾਤੇ। ਬਾਲ।